ਨਮਸਕਾਰ, ਸਤਿ ਸ੍ਰੀ ਅਕਾਲ। ਡੇਂਗੂ ਨੂੰ ਰੋਕਣ ਵਾਸਤੇ ਸਿਹਤ ਵਿਭਾਗ ਫਾਜ਼ਿਲਕਾ ਹੋਇਆ ਪੱਬਾਂ ਭਾਰ। ਡਾਕਟਰ ਕਵਿਤਾ ਸਿੰਘ ਦੀ ਅਗਵਾਈ ਵਿੱਚ ਹਰ ਵਰਗ ਦੀਆਂ ਟੀਮਾਂ ਕੀਤੀਆਂ ਗਈਆਂ ਤਿਆਰ, ਜੋ ਘਰ ਘਰ ਜਾ ਕੇ ਲੋਕਾਂ ਨੂੰ ਡੇਂਗੂ ਤੋਂ ਕਰਨਗੀਆਂ ਜਾਗਰੂਕ ਅਤੇ ਲਾਰਵਾ ਨੂੰ ਕਰਨਗੀਆਂ ਨਸ਼ਟ। ਨਿਸ਼ਾ ਸ਼ਰਮਾ ਦੀ ਰਿਪੋਰਟ, ਐਨਐਸ ਲਾਈਵ, ਤੁਹਾਡਾ ਆਪਣਾ ਚੈਨਲ।
ਆਏ ਆ ਫਾਜ਼ਿਲਕਾ ਰਾਧਾ ਸੁਆਮੀ ਕਲੋਨੀ, ਜਿੱਥੇ ਸਿਹਤ ਵਿਭਾਗ ਫਾਜ਼ਿਲਕਾ ਦੀ ਟੀਮ ਜਿਹੜੀ ਹੈਗੀ ਹੈ ਘਰ ਟੂ ਘਰ ਵਿਜ਼ਿਟ ਕਰ ਰਹੀ ਹੈ। ਇਹਨਾਂ ਦੇ ਇੰਚਾਰਜ ਸੁਖਜਿੰਦਰ ਜੀ, ਸਵਰਨ ਜੀ ਤੇ ਕ੍ਰਿਸ਼ਨ ਜੀ ਨਾਲ ਗੱਲ ਕਰਾਂਗੇ। ਸਰ, ਕਿਸ ਤਰ੍ਹਾਂ ਦੀ ਕੰਪੇਨ ਚੱਲ ਰਹੀ ਹੈ?
ਪੰਜਾਬ ਸਰਕਾਰ ਵੱਲੋਂ ਸਿਹਤ ਮੰਤਰੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਾਡੇ ਜ਼ਿਲ੍ਹਾ ਫਾਜ਼ਿਲਕਾ ਦੇ ਮਾਨਯੋਗ ਸਿਵਲ ਸਰਜਨ ਸਾਹਿਬ ਅਤੇ ਸੀਨੀਅਰ ਮੈਡੀਕਲ ਅਫਸਰ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਵੱਲੋਂ ਸਾਨੂੰ ਜੋ ਹਦਾਇਤਾਂ ਕੀਤੀਆਂ ਗਈਆਂ, ਉਸ ਦੇ ਤਹਿਤ ਅੱਜ ਅਸੀਂ ਅਰਬਨ ਫਾਜ਼ਿਲਕਾ ਦੇ ਰਾਧਾ ਸੁਆਮੀ ਕਲੋਨੀ ਦੇ ਵਿੱਚ ਹਾਊਸ ਟੂ ਹਾਊਸ ਡੇਂਗੂ ਜਾਗਰੂਕਤਾ ਜਿਹੜਾ ਪ੍ਰੋਗਰਾਮ ਚਲਾ ਰਹੇ ਹਾਂ। ਉਹਦੇ ਤਹਿਤ ਸਾਡੇ ਨਾਲ ਨਰਸਿੰਗ ਕਾਲਜ ਦੇ ਅ, ਸੱਚਖੰਡ ਅ, ਨਰਸਿੰਗ ਕਾਲਜ ਦੇ ਸਟੂਡੈਂਟ ਤੇ ਸਾਡੇ ਬਰੀਡਿੰਗ ਚੈੱਕਰ ਤੇ ਅਸੀਂ ਖੁਦ ਸਿਹਤ ਕਰਮਚਾਰੀ ਜਿਹੜਾ ਇਸ ਕੰਪੇਨ ਦੇ ਵਿੱਚ ਲੱਗੇ ਹੋਏ ਹਾਂ। ਘਰ ਘਰ ਦੇ ਵਿੱਚ ਜਾ ਕੇ ਲੋਕਾਂ ਨੂੰ ਡੇਂਗੂ ਤੋਂ ਬਚਾਅ ਬਾਰੇ ਦੱਸ ਰਹੇ ਹਾਂ, ਲਾਰਵੇ ਦੀ ਪਹਿਚਾਣ ਬਾਰੇ ਦੱਸ ਰਹੇ ਹਾਂ, ਜਿੱਥੇ ਵੀ ਸਾਨੂੰ ਲਾਰਵਾ ਮਿਲਦਾ ਉਹਨੂੰ ਨਸ਼ਟ ਕਰ ਰਹੇ ਹਾਂ।
ਸਰ, ਕਿੰਨੀਆਂ ਟੀਮਾਂ ਫਾਜ਼ਿਲਕਾ ਵਿੱਚ ਕੰਮ ਕਰ ਰਹੀ ਹੈ ਸ਼ਹਿਰ ਦੇ ਵਿੱਚ?
ਇਸ ਟਾਈਮ ਅੱਜ ਜਿਹੜਾ ਕੰਪੇਨ ਜਿਹੜੀ ਹੈ ਉਹ ਪੰਜ ਦਿਨ ਦੀ ਕੰਪੇਨ ਜੋ ਸ਼ੁਰੂ ਹੋਈ ਹੈ, ਉਹਦੇ ਵਿੱਚ ਸਾਡੀਆਂ ਅੱਜ ਛੇ ਟੀਮਾਂ ਜਿਹੜੀਆਂ ਕੰਮ ਕਰ ਰਹੀਆਂ ਜੀ।
ਟੋਟਲ ਦੋ ਸੌ ਤਿੰਨ ਕੇਸਿਸ ਨੇ, ਜਿਹਦੇ ਵਿੱਚੋਂ ਜਿਹੜੇ ਨੇ ਅ, ਛਿਆਲੀ ਕੇਸ ਜਿਹੜੇ ਨੇ ਉਹ ਫਾਜ਼ਿਲਕਾ ਦੇ ਨੇ ਔਰ ਇੱਕ ਸੌ ਉਨੰਚਾਸ ਜਿਹੜੇ ਨੇ ਅਬੋਹਰ ਤੋਂ ਰਿਪੋਰਟ ਹੋਏ ਨੇ। ਬਾਕੀ ਦੇ ਕੇਸਿਸ ਜਿਹੜੇ ਨੇ ਉਹ ਰੂਰਲ ਏਰੀਆ ਦੇ ਕੇਸਿਸ ਨੇ। ਇਸ ਕਰਕੇ ਮੈਂ ਸਾਰਿਆਂ ਅ, ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰਾਂਗੀ ਕਿ ਜੇਕਰ ਕਿਸੇ ਨੂੰ ਬੁਖਾਰ ਜਾਂ ਫਿਰ ਅ, ਸਿਰ ਦਰਦ ਜਾਂ ਫਿਰ ਮਾਸਪੇਸ਼ੀਆਂ ਦੇ ਵਿੱਚ ਦਰਦ ਹੁੰਦਾ ਹੈ, ਤਾਂ ਉਹ ਆਪਣਾ ਜਾ ਕੇ ਅ, ਅਪ- ਜਿਹੜਾ ਜ਼ਿਲ੍ਹਾ ਹਸਪਤਾਲ ਦੇ ਵਿੱਚ ਔਰ ਇਸ ਦੇ ਨਾਲ ਨਾਲ ਸਬ ਡਿਵੀਜ਼ਨਲ ਹਸਪਤਾਲ ਅਬੋਹਰ ਦੇ ਵਿੱਚ ਇੱਕੀ ਨੰਬਰ ਕਮਰੇ ਵਿੱਚ ਜਾ ਕੇ ਆਪਣਾ ਸੈਂਪਲ ਜ਼ਰੂਰ ਦਿਓ, because ਜੇਕਰ ਤੁਹਾਨੂੰ ਬੁਖਾਰ ਆ ਰਿਹਾ ਤਾਂ ਉਹ ਸਿੰਪਲ ਬੁਖਾਰ ਵੀ ਹੋ ਸਕਦਾ ਹੈ, ਨਾਲ ਦੀ ਨਾਲ ਡੇਂਗੂ ਬੁਖਾਰ ਵੀ ਹੋ ਸਕਦਾ ਹੈ। ਇਸ ਕਰਕੇ ਆਪਣੀ ਜਿਹੜੀ ਹੈ ਟੈਸਟਿੰਗ ਜਿਹੜੀ ਹੈ ਜ਼ਰੂਰ ਕਰਵਾਓ ਜੀ।
ਮੈਮ, ਟੈਸਟ ਦੀ ਕਿਟਾਂ ਦੇ ਕੀ ਸਟੇਟਸ ਹੈ ਜ਼ਿਲ੍ਹੇ ਦੇ ਵਿੱਚ?
ਸਾਡੇ ਕੋਲ ਟੈਸਟਿੰਗ ਕਿਟਸ ਜਿਹੜੀਆਂ ਨੇ ਐਨ ਐਸ ਵਨ ਔਰ ਆਈਜੀਐਮ ਕਿਟਸ ਜਿਹੜੀਆਂ ਨੇ ਪ੍ਰੋਪਰ ਅਮਾਉਂਟ ਦੇ ਵਿੱਚ ਹੈਗੀਆਂ ਨੇ ਔਰ ਇਸ ਮਤਲਬ ਕਿ ਕਿਸੇ ਤਰ੍ਹਾਂ ਦੀ ਟੈਸਟਿੰਗ ਕਿਟਸ ਦੀ ਸਾਡੇ ਕੋਲ ਕੋਈ ਵੀ ਘਾਟ ਨਹੀਂ ਹੈ।
ਸ਼ੁਕਰੀਆ।
ਅ, ਮਾਨਯੋਗ ਹੈਲਥ ਮਿਨਿਸਟਰ ਸਾਹਿਬ ਦੀ ਅਗਵਾਈ ਹੇਠ ਅ, ਹੁਣ ਜਿਹੜਾ ਅ, ਅਸੀਂ ਡੇਂਗੂ ਦੀ ਰੋਕਥਾਮ ਲਈ ਜਿਹੜਾ ਹਰ ਹਫਤੇ dry day Friday Friday dry day ਵਾਲਾ ਕੰਪੇਨ ਕਰਦੇ ਹਾਂ, ਉਹ ਹੁਣ ਅਸੀਂ ਪੂਰਾ ਹਫਤਾ ਕਰਿਆ ਕਰਾਂਗੇ। ਇਹਦੇ ਵਿੱਚ ਮੰਡੇ ਤੋਂ ਲੈ ਕੇ ਫਰਾਈਡੇ ਤੱਕ ਰੋਜ਼ ਸਾਡੀਆਂ ਟੀਮਾਂ ਜਿਹੜੀਆਂ ਉਹ ਹਰ ਅ, ਪਿੰਡ ਦੇ ਵਿੱਚ, ਸ਼ਹਿਰ ਹਰ ਸ਼ਹਿਰ ਦੇ ਵਿੱਚ ਅ, ਸਾਡੇ ਜਿੰਨੇ ਵੀ ਬਲਾਕਸ ਹੈਗੇ ਆ, ਉਹਨਾਂ ਸਾਰਿਆਂ ਜਾਇਆ ਕਰਨਗੀਆਂ। ਇਹਦੇ ਵਿੱਚ ਸਾਡੇ ਜਿੰਨੇ ਵੀ ਵਰਕਰ ਹੈ, ਸੀਐਚਓਸ ਹੈਗੇ ਆ, ਆਸ਼ਾ, ਏਐਨਐਮ, ਉਹ ਸਾਰੇ ਪਾਰਟਿਸਿਪੇਟ ਕਰਨਗੇ। ਇਸ ਦੇ ਨਾਲ ਨਾਲ ਅਸੀਂ ਇਹਨਾਂ ਟੀਮਾਂ ਦੇ ਵਿੱਚ ਜਿਹੜੇ ਨਰਸਿੰਗ ਸਟੂਡੈਂਟਸ ਹੈਗੇ ਆ ਨਰਸਿੰਗ ਕਾਲਜਸ ਦੇ, ਉਹਨਾਂ ਦੀ ਮਦਦ ਵੀ ਲੈਂਦੇ ਹਾਂ। ਸਾਡਾ ਇਹ ਮੋਟਿਵ ਹੈਗਾ ਹੈ ਕਿ ਅਸੀਂ ਘਰ ਘਰ ਜਾ ਕੇ ਜਿਹੜਾ ਕੋਈ ਲਾਰਵਾ ਮਿਲਦਾ ਹੈ ਕਿਸੇ ਜਗ੍ਹਾ, ਉਹਨੂੰ ਡਿਸਟਰੋਏ ਕਰੀਏ ਤਾਂ ਕਿ ਇਹ ਡੇਂਗੂ ਅੱਗੇ ਨਾ ਫੈਲ ਸਕੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਲਸ ਪੋਲੀਓ ਦੀ ਕੈਂਪੇਨ ਜਿਹੜੀ ਹੈ, ਉਹ ਅਸੀਂ ਹਰ ਸਾਲ ਕਰਦੇ ਹਾਂ, ਉਹ ਪੂਰੇ ਜੋਰਾਂ ਸ਼ੋਰਾਂ ਨਾਲ ਤਿੰਨ ਦਿਨ ਚੱਲਦੀ ਹੈ। ਐਵੇਂ ਹੀ ਅਸੀਂ ਪਲਸ ਪੋਲੀਓ ਦੀ ਤਰਜ਼ ਤੇ ਹੀ ਡੇਂਗੂ ਵਾਲੀ ਕੈਂਪੇਨ ਸ਼ੁਰੂ ਕਰਨ ਲੱਗੇ ਹਾਂ, ਜਿਹਦੇ ਵਿੱਚ ਕਿ ਅਸੀਂ ਰੋਜ਼ ਹਰ ਏਰੀਆ ਦੇ ਵਿੱਚ ਜਾ ਕੇ ਲਾਰਵਾ ਲੱਭਿਆ ਕਰਾਂਗੇ ਅਤੇ ਡਿਸਟਰੋਏ ਕਰਿਆ ਕਰਾਂਗੇ ਤਾਂ ਕਿ ਡੇਂਗੂ ਦੀ ਰੋਕਥਾਮ ਹੋ ਸਕੇ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਪ੍ਰੀਵੈਂਸ਼ਨ ਜਿਹੜੀ ਹੈ, that is better than cure, ਠੀਕ ਹੈ। ਆਪਾਂ ਪਹਿਲਾਂ ਹੀ ਮਰੀਜ਼ ਨੂੰ ਡੇਂਗੂ ਕਾਬੂ ਕਰ ਲਏ, ਇਸ ਤੋਂ ਪਹਿਲਾਂ ਹੀ ਅਸੀਂ ਅਗਰ ਲਾਰਵਾ ਡਿਸਟਰੋਏ ਕਰ ਦਈਏ ਤੇ ਉਹਨਾਂ ਦੀ ਰੋਕਥਾਮ ਦੇ ਵਿੱਚ ਮਦਦ ਕਰੀਏ ਤੇ ਆਪਾਂ ਇਸ ਨੂੰ ਸਪਰੈਡ ਕਰਨ ਤੋਂ ਬਚਾ ਸਕਦੇ ਹਾਂ। ਮੇਰੀ ਸਾਰੇ ਲੋਕਾਂ ਨੂੰ ਇਹ ਅਪੀਲ ਹੈ ਕਿ ਜਦੋਂ ਸਾਡੀਆਂ ਟੀਮਾਂ ਤੁਹਾਡੇ ਘਰ ਆਉਂਦੀਆਂ ਹਨ, ਪਲੀਜ਼ ਉਹਨਾਂ ਦਾ ਸਹਿਯੋਗ ਕਰੋ ਅਤੇ ਉਹਨਾਂ ਨੂੰ ਇਸ ਕੈਂਪੇਨ ਨੂੰ ਸਕਸੈਸਫੁਲ ਬਣਾਉਣ 'ਚ ਮਦਦ ਕਰੋ।